ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਵੀਰੋ, ਗੱਪਾਂ ਦੀ ਵੀ ਕੋਈ ਹੱਦ ਹੁੰਦੀ ਹੈ। ਇੱਕ ਪੁਰਾਣੀ ਗੱਲ ਹੈ, ਕੈਪਟਨ ਰਾਜ ਦੇ ਵਿੱਚ ਮੈਨੂੰ ਕਿਸੇ ਨੇ ਸੁਣਾਈ ਕਿ ਕੈਪਟਨ ਗੱਪ ਬਹੁਤ ਮਾਰਦਾ ਸੀ ਤੇ ਉਹਦਾ ਖਾਸਮ ਖਾਸ ਭਾਰਤ ਦਾ ਚਹਿਲ ਉਹਨੂੰ ਕਹਿਣ ਲੱਗਾ ਵੀ ਤੁਸੀਂ ਗੱਪ ਬਹੁਤ ਮਾਰਦੇ ਹੋ ਜੀ। ਉਹ ਕਹਿੰਦਾ, ਮੇਰਾ ਪਜਾਮਾ ਖਿੱਚਦਾ ਕਰ ਦਿੰਦੇ ਥੋੜਾ ਜਿਹਾ, ਫਿਰ ਮੈਂ ਥੋੜਾ ਥੱਲੇ ਲਿਆ ਕਰੂੰ। ਉਹ ਕਹਿੰਦਾ ਵੀ ਜੇ ਫਿਰ ਵੀ ਨਾ ਗੱਲ ਲੋਟ ਆਈ ਤਾਂ ਦੂਜੀ ਵਾਰ ਖਿੱਚ ਦਿਆ ਕਰ, ਤੀਜੀ ਵਾਰ ਖਿੱਚ ਦਿਆ ਕਰ। ਕਹਿੰਦਾ ਫਿਰ ਮੈਂ ਨਾ ਹਿਸਾਬ ਦੇ ਨਾਲ ਗੱਪ ਮਾਰ ਲਿਆ। ਇੱਕ ਵਾਰੀ ਕੀ ਹੋਇਆ ਕਿ ਕੈਪਟਨ ਸਾਹਿਬ ਨੇ ਗੱਪ ਮਾਰਿਆ ਤੇ ਰਾਜੇ ਰਾਜਾ ਦੀ ਗੱਲਾਂ ਕਰਦੇ ਸੀ ਵੀ ਮੈਂ ਇੱਕ ਜੰਗਲ 'ਚ ਗਿਆ, ਕਹਿੰਦਾ ਮੈਂ ਫੈਰ ਮਾਰਿਆ ਤੇ ਵੀਹ ਸ਼ੇਰ ਢਹਿ ਗਏ, ਕਹਿੰਦਾ ਵੀਹ ਦੇ ਵੀਹ ਮਰ ਗਏ। ਭਾਰਤ ਨੇ ਥੋੜਾ ਜਿਹਾ ਪਜਾਮਾ ਥੱਲੇ ਖਿੱਚ ਲਿਆ। ਜਦੋਂ ਮੈਂ ਥੋੜਾ ਨੇੜੇ ਗਿਆ, ਦਸ ਮਰੇ ਪਏ ਸੀ, ਦਸ ਹਜੇ ਜਿਉਂਦੇ ਸੀ। ਉਹਨੇ ਫੇਰ ਪਜਾਮਾ ਖਿੱਚਦਾ, ਇੱਕ ਗੋਲੀ ਨਾਲ ਦਸ ਨਹੀਂ ਮਰਦੇ। ਉਹ ਕਹਿੰਦਾ ਜਦੋਂ ਮੈਂ ਬਿਲਕੁਲ ਜਾ ਕੇ ਦੇਖਿਆ ਤਾਂ ਪੰਜ ਮਰੇ ਪਏ ਸੀ, ਪੰਜ ਸਹਿਕਦੇ ਸੀ। ਉਹਨੇ ਫੇਰ ਪਜਾਮਾ ਖਿੱਚਤਾ, ਇੱਕ ਗੋਲੀ ਨਾਲ ਇੱਕੋ ਹੀ ਮਰੂ। ਉਹ ਕਹਿੰਦਾ ਹੁਣ ਤੂੰ ਪਜਾਮਾ ਖਿੱਚ ਚਾਹੇ ਲਾਹ ਦੇ, ਪਰ ਇਹ ਪੰਜ ਹੀ ਹੋਣਗੇ, ਜੋ ਮੈਂ ਕਹਿਤਾ ਕਹਿਤਾ। ਇਹ ਤਾਂ ਹੀ ਸਾਡਾ ਪ੍ਰਸ਼ਾਸਨ ਗੱਪ ਮਾਰਦਾ, ਇਹਨਾਂ ਦਾ ਪਜਾਮਾ ਖਿੱਚਣ ਵਾਲਾ ਹੈ ਨਹੀਂ ਕੋਈ, ਨਾਲ ਰੱਖਿਆ ਇਹਨਾਂ ਨੇ ਨਹੀਂ ਕੈਪਟਨ ਵਾਂਗੂ ਥੋੜਾ ਸਮਝਾ ਦੇਣ। ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸ਼ਹਿਰ ਦੇ ਸਾਰੇ ਵਪਾਰੀ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਬੁਲਾਏ ਸੀ, ਉਹਨਾਂ ਨੇ ਸਾਨੂੰ ਸਹਿਮਤੀ ਪ੍ਰਗਟ ਕੀਤੀ ਹੈ। ਜਦੋਂ ਤੁਸੀਂ ਦੁਕਾਨਦਾਰ ਬੈਠੇ ਹੋ, ਤੁਸੀਂ ਵਪਾਰੀ ਬੈਠੇ ਹੋ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਤੁਹਾਡੇ 'ਚ ਕੋਈ ਗਿਆ ਸੀ? ਕੋਈ ਡੀਸੀ ਸਾਹਿਬ ਨੇ ਤੁਹਾਨੂੰ ਬੁਲਾਇਆ ਸੀ? ਕੋਈ ਪੁੱਛਿਆ ਸੀ? ਪੁੱਛਿਆ ਇਹਨਾਂ ਨੇ ਉਹਨਾਂ ਨੂੰ ਸੀ, ਮੈਨੂੰ ਵੀ ਨਹੀਂ ਬੁਲਾਇਆ। ਪੁੱਛਿਆ ਸਿਰਫ ਉਹਨਾਂ ਨੂੰ ਸੀਗਾ ਜਿਹੜੇ ਇਹਨਾਂ ਦੇ ਖਾਸ ਸੀ, ਇਹਨਾਂ ਦੇ ਚਮਚੇ ਸੀ ਔਰ ਉੱਥੇ ਹਾਮੀ ਭਰੇ ਆਏ। ਜਦੋਂ ਜਨਤਾ ਨੇ ਛਿੱਤਰ ਮਾਰੇ, ਉਹ ਪਬਲਿਕ ਦੇ ਵਿੱਚ ਆਏ, ਪਬਲਿਕ ਨੇ ਛਿੱਤਰ ਮਾਰੇ, ਤਾਂ ਸਾਡੀ ਸੰਘਰਸ਼ ਕਮੇਟੀ ਉਹਨਾਂ ਨੂੰ ਜਿੱਥੇ ਸਾਡਾ ਰੋਸ ਧਰਨਾ ਸੀ, ਉਹਦੇ ਵਿੱਚ ਚੌਂਕ ਚ ਖੜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦਾ ਸਪਸ਼ਟੀਕਰਨ ਦਿਓ, ਔਰ ਉਹਨਾਂ ਨੇ ਚੌਂਕ 'ਚ ਕਰਕੇ ਸਪਸ਼ਟੀਕਰਨ ਦਿੱਤਾ ਵੀ ਡੀਸੀ ਸਾਹਿਬ ਨੇ ਸਾਤੋਂ ਕੋਈ ਰਾਏ ਨਹੀਂ ਲਈ। ਅਸੀਂ ਗਏ ਸੀ, ਚਾਹ ਪਾਣੀ ਪੀ ਕੇ ਆਏ ਹਾਂ, ਇਹਦੇ ਰਵਾਦਾਰ ਰਹਿ ਗਏ ਹੈ, ਸਿਗਨੇਚਰ ਕਰਵਾਏ ਸਾਤੋਂ ਹਾਜ਼ਰੀ ਦੇ, ਪਰ ਸਾਤੋਂ ਰਜ਼ਾਮੰਦੀ ਦੇ ਕੋਈ ਸਿਗਨੇਚਰ ਨਹੀਂ ਕਰਾਏ। ਕਿਸੇ ਤੋਂ ਕਿਸੇ ਪਾਰਟੀ ਦਾ ਕੋਈ ਵੀ ਨੁਮਾਇੰਦਾ ਉੱਥੇ ਸਾਈਨ ਨਹੀਂ ਕਰਕੇ ਆਇਆ। ਇਹ ਸਿਰਫ ਇਹਨਾਂ ਦੀ ਸੋਚੀ ਸਾਚੀ ਸਮਝ ਸੀ। ਇਹਨਾਂ ਨੇ ਬੱਸ ਅੱਡਾ ਬਾਹਰ ਲੈ ਕੇ ਜਾਣਾ ਸੀ, ਕਿਉਂਕਿ ਸਾਡੇ ਮੈਂ ਇੱਕ ਨਾਅਰਾ ਲਾਉਂਗਾ ਨਾ, ਤੁਸੀਂ ਉੱਚੀ ਆਵਾਜ਼ 'ਚ ਜਵਾਬ ਦੇਣਾ ਹੈ। ਤੇ ਮੈਂ ਕਹੂੰਗਾ, ਗਲੀ ਗਲੀ ਮੈਂ ਸ਼ੋਰ ਹੈ, ਤੁਸੀਂ ਕਹਿਣਾ ਜਗਰੂਪ ਚੋਰ ਹੈ।
ਗਿੱਲ ਚੋਰ ਹੈ,
ਗਲੀ ਗਲੀ ਮੈਂ ਸ਼ੋਰ ਹੈ,
ਜਗਰੂਪ ਗਿੱਲ ਚੋਰ ਹੈ।
ਗਲੀ ਗਲੀ ਮੈਂ ਸ਼ੋਰ ਹੈ,
ਜਗਰੂਪ ਗਿੱਲ ਚੋਰ ਹੈ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆਓ।
ਬੱਸ ਅੱਡਾ ਤਬਦੀਲ ਕਰਨ ਦਾ ਫੈਸਲਾ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਵੀਰੋ।